ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਬਲਾਗ ਦੇ ਵਿੱਚ। ਅੱਜ ਆਪਾਂ ਨਿਕਲੇ cycle ride ਤੇ। ਆਪਾਂ ਰੈਡੀ ਹੋ ਕੇ ਘਰੋਂ ਨਿਕਲੇ, ਆਪਾਂ ਚੱਲਦੇ ਹਾਂ ਅੱਜ, ਦੇਖਦੇ ਹਾਂ ਕਿੱਥੇ ਤੱਕ ਆਪਣੇ ਤੋਂ ਸਾਈਕਲ ਚੱਲਦਾ। ਆਪਾਂ ਫਸਟ ਬਲੌਗ ਹੀ ਆ ਤੇ ਫਸਟ ਰਾਈਡ ਹੀ ਆਪਣੀ। ਆਪਾਂ ਇੱਕ ਤੋਂ ਆਪਣਾ ਫਰੈਂਡ ਵੀ ਆਊਗਾ ਨਾਲ ਬਲਦੇਵ, ਉਹਨੂੰ ਵੀ ਲਵਾਂਗੇ ਅੱਗੇ ਤੇ ਤੁਹਾਨੂੰ ਮਿਲਦੇ ਹਾਂ ਹੌਲੀ ਹੌਲੀ।
ਸਵੇਰੇ ਸਵੇਰੇ ਉੱਠ ਕੇ ਸੈਰ ਕਰਨ ਨਿਕਲੋ।
ਸਵੇਰੇ ਸਵੇਰੇ ਜਾਣ ਦਾ ਫਾਇਦਾ ਇਹ ਹੁੰਦਾ ਵੀ ਤਾਂ ਆਪਣੇ ਲਈ ਦਿਨ ਵੱਡਾ ਹੋ ਜਾਂਦਾ, ਸੁਬਾਹ ਜਲਦੀ ਉੱਠਦੇ ਹਾਂ, ਸਰੀਰ ਫਿੱਟ ਰਹਿੰਦਾ।
ਮੇਰਾ ਇਹ ਸੁਨੇਹਾ ਬਈ ਉਹਨਾਂ ਸਾਰਿਆਂ ਲਈ ਹੈ ਜਿਹੜਾ ਹੁਣ ਠੰਡ 'ਚ ਜਿੰਮ ਲਾਉਂਦੇ ਨੇ, ਠੀਕ ਹੈ। ਸਵੇਰੇ ਸਵੇਰੇ ਨਿਕਲਿਆ ਕਰੋ ਘਰੋਂ, ਜਾਂ ਜਿਹੜੇ ਆਲਸ ਕਰਦੇ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਵੀ ਸਾਰੇ ਨਿਕਲਿਆ ਕਰੋ, ਸੈਰ ਸਪਾਟਾ ਤਾਂ ਕਰ ਹੀ ਲਿਆ ਕਰੋ, ਜਿੰਮ ਨਹੀਂ ਵੀ ਜਾਇਆ ਜਾਂਦਾ ਜੇ। ਸਾਡੇ ਸ਼ਹਿਰ ਦਾ ਪੰਪ, ਇਹ ਰੋਡ ਸਾਡੇ ਸ਼ਹਿਰ ਦਾ ਹੁਣ ਨਵਾਂ ਨਵਾਂ ਬਣਿਆ, ਮਸਾਂ ਹੀ ਬਣਿਆ ਇਹ। ਇਹ ਬੱਸ ਸਟੈਂਡ ਤੋਂ IT road ਆ ਬੁਢਲਾਡਾ ਸ਼ਹਿਰ ਦਾ। ਇਹ ਆਪਣੀ ਗੱਡੀ ਤੇ ਆਪਾਂ ਬੈਠੇ ਚੱਲਦੇ ਆਪਾਂ। ਇਹ ਕਿਤੇ ਕਿਤੇ ਲੈਂਪ ਚੱਲਦੇ ਆ, ਕਿਤੇ ਕਿਤੇ ਲਾਈਟ ਲੈਂਪ ਨਹੀਂ ਚੱਲਦੇ। ਤੁਹਾਨੂੰ ਅੱਜ ਸਾਈਕਲ ਟੂਰ ਕਰਾਉਣੇ ਆ, ਸ਼ਹਿਰ ਦੇ ਉੱਪਰ ਦੀ ਗੇੜਾ ਲਵਾਉਣੇ ਆ ਇੱਕ। ਵੀਡੀਓ ਗੌਰ ਨਾਲ ਦੇਖਿਓ। ਸਵੇਰੇ ਸਵੇਰੇ ਸੈਰ ਕਰਨ ਦਾ ਤੇ ਸਾਈਕਲ ਚਲਾਉਣ ਦਾ ਸਵਾਦ ਹੀ ਹੋਰ ਹੈ। ਸਵੇਰੇ ਸੰਧਿਆ ਉੱਠਣ ਨਾਲ ਸਿਆਣੇ ਕਹਿੰਦੇ ਬਰਕਤ ਆਉਂਦੀ ਆ। ਬਰਕਤ ਆਪਣੇ ਕੋਲ ਤਾਂ ਆਈ ਨਹੀਂ, ਚਲੋ ਆਪਾਂ ਬਰਕਤ ਕੋਲ ਚੱਲਦੇ ਹਾਂ, ਉਹਨੂੰ ਲੱਭ ਕੇ ਲਿਆਉਣੇ ਆ। ਇਹ ਆ ਸਾਡੇ ਵੀਡੀਓ ਦਫ਼ਤਰ। ਸਵੇਰੇ ਸਵੇਰੇ ਲੋਕ ਵੀ ਗੱਡੀਆਂ ਲੈ ਲੈ ਨਿਕਲਦੇ ਆ। ਟਾਈਮ ਹੋ ਗਿਆ 5:10। ਆ ਗਿਆ ਸ਼ਹਿਰ ਦਾ ਬੁਆਏ ਸਕੂਲ ਆ। ਲੋ ਆਪਾਂ ਆਪਣੇ ਦੋਸਤ ਦੇ ਘਰ ਵੀ ਪਹੁੰਚ ਗਏ, ਲਵੇ ਲੱਗ ਗਏ, ਤੁਹਾਨੂੰ ਦਿਖਾਉਣੇ ਆ। ਉਹਨੂੰ ਕਰਦੇ ਆ ਫੋਨ ਜੇ ਉਹ ਥੱਲੇ ਨਾ ਆਇਆ ਹੋਇਆ। ਇਹ ਸਾਡੇ ਸ਼ਹਿਰ ਦੀ ਮਿੰਨੀ ਗਊਸ਼ਾਲਾ ਆ ਗਈ। ਇਹਦੇ ਵਿੱਚ ਜਿਹੜੇ ਬਿਮਾਰ ਗਊਆਂ ਜਾਂ ਇਹਨਾਂ ਦੀ ਦੇਖ ਰੇਖ ਲਈ ਸਮਾਨ ਰੱਖਿਆ ਗਿਆ, ਉਹਨਾਂ ਨੂੰ ਇਸ ਜਗ੍ਹਾ ਤੇ ਰੱਖਿਆ ਗਿਆ ਹੈਗਾ। ਤੁਸੀਂ ਇਹ ਦੇਖ ਸਕਦੇ ਹੋ, ਬੈਨਰ ਵੀ ਲੱਗਿਆ ਹੋਇਆ।
ਇਹ ਬੈਨਰ ਲੱਗਿਆ, ਜੇ ਕਿਸੇ ਵੀਰ ਨੇ ਸੇਵਾ ਕਰਨੀ ਹੋਵੇ ਉਹਨਾਂ ਤੇ ਨੰਬਰ ਲਿਖੇ ਹੋਏ ਨੇ, ਕਰ ਸਕਦੇ। ਆਹ ਬੰਦਾ ਸਾਡਾ ਆਲਸੀ, ਦੋ ਵਾਰੀ ਫੋਨ ਲਾਉਣ ਤੋਂ ਬਾਅਦ ਵੀ ਬੰਦਾ ਦੇਖ ਲੈ, ਸ਼ਰਮ ਦਾ ਘਾਟਾ ਬੰਦੇ ਨੂੰ। ਚੱਕ ਗੱਡੀ ਚੱਲੀਏ। ਤੈਨੂੰ ਘੱਟੋ ਘੱਟ ਮੈਨੂੰ 7-8 ਮਿੰਟ 10 ਮਿੰਟ ਲੱਗ ਜਾਂਦੇ ਨੇ ਘਰੋਂ ਉਰੇ ਆਉਣ ਤੇ, ਠੀਕ ਆ? ਤੂੰ ਫਿਰ ਵੀ ਲੇਟ ਆ।
ਰਹਿਣ ਦੇ।
ਰਹਿਣ ਦੇ ਕਿਉਂ? ਚੰਗਾ ਹੈਲੋ ਕਰਦੇ ਫਿਰ।
ਹੈਲੋ।
ਚੱਲ ਚੱਲੀਏ ਅੱਗੇ ਵੱਧ, ਚੱਲ ਵਧੀਆ ਅੱਗੇ ਭਾਈ। ਆਲਸੀ ਬੰਦਾ ਸਾਡੇ ਨਾਲ ਰਲ ਹੀ ਗਿਆ। ਬੰਦੇ ਨੂੰ ਇਹ ਸ਼ਰਮ ਆਉਣੀ ਚਾਹੀਦੀ ਆ, ਜਦੋਂ ਬੰਦੇ ਨੂੰ ਪਹਿਲਾਂ ਫੋਨ ਕਰਿਆ ਹੋਵੇ ਨਾ, ਬੰਦਾ ਪਹਿਲਾਂ ਦੱਸ ਦੇ ਵੀ ਮੈਂ ਬਈ ਜਾਊਂਗਾ ਨਹੀਂ ਜਾਊਂਗਾ, ਲੇਟ ਹੋਊਂਗਾ।
ਸ਼ਰਮ ਵਾਲਾ ਕਹਿੰਦਾ ਤੇਰੇ ਆਉਣ ਤੋਂ ਪਹਿਲਾਂ ਬਾਹਰ ਚ ਖੜਿਆ ਯਾਰ, ਇਹ ਕਹਿਣਾ ਸ਼ਰਮ ਆਉਣੀ ਚਾਹੀਦੀ।
ਹਾਂ, ਚੰਗਾ ਮੂੰਹ ਤਾਂ ਦਿਖਾ ਦੇ, ਸ਼ਰਮ ਦੇਖੇ ਕਿੰਨੀ ਕੁ ਆਉਂਦੀ ਆ ਤੈਨੂੰ ਲੇਟ ਹੋਏ ਦੀ।
ਸ਼ਰਮ ਸ਼ਰਮ ਨਹੀਂ ਆਉਂਦੀ, ਮੋਟਰ ਚਾੜ ਕੇ ਰੱਖਦੇ ਆ।
ਹਾਂ ਹਾਂ, ਸ਼ਰਮ ਦਾ ਤੇ ਡੰਡਿਆਂ ਦਾ ਦੋਨਾਂ ਦਾ ਹੀ ਘਾਟਾ ਹੈ। ਚੱਲ ਪਈਆਂ ਗੱਡੀਆਂ ਲੰਬੇ ਰੂਟ ਤੇ। ਕਿੰਨੇ ਕਿਲੋਮੀਟਰ ਲਾ ਕੇ ਆਵਾਂਗੇ ਅੱਜ?
ਵੱਡੇ ਗੁਰਨਾ ਤੱਕ ਚੱਲੇ ਆਵਾਂਗੇ।
ਵੱਡੇ ਕੋਨੇ ਤੱਕ? ਚੱਲ ਦੇਖਦੇ ਆਂ। ਆਪਾਂ ਆਉਣ ਵਾਲੇ ਟਾਈਮ 'ਚ ਇੱਕ ਲੰਬੀ ਰਾਈਡ ਕਰਨੀ ਆ ਮੈਨੇ, ਮੇਰਾ ਮਨ ਬਣਿਆ ਹੋਇਆਗਾ ਕਿਤੇ ਲੰਬਾ ਜਾਣ ਦਾ। ਆਪਾਂ ਦੇਖਦੇ ਘੱਟੋ ਘੱਟ 1000 ਕਿਲੋਮੀਟਰ ਇੱਕ ਸਾਈਡ ਕਰਾਂਗੇ, ਥੋੜ੍ਹਾ ਜਿਹਾ ਸਾਹ ਜਿਹਾ ਪਕਾ ਲਈਏ, ਇੰਨੇ ਠੰਡ ਟਿਕ ਜੂਗੀ।
ਚੱਲਾਂਗੇ।
ਫਿਰ ਆਪਾਂ ਕੋਸ਼ਿਸ਼ ਕਰਾਂਗੇ, ਰੱਬ ਸੁੱਖ ਰੱਖੇ, ਨੇਪਾਲ ਦੀ ਰਾਈਡ ਲਾਵਾਂਗੇ ਇੱਕ। ਇੱਥੋਂ 1200 ਕਿਲੋਮੀਟਰ ਹੈ ਨੇਪਾਲ।
ਕੋਈ ਖਾਸ ਨਹੀਂ।
ਇਹ ਆ ਗਿਆ IT ਚੌਂਕ ਸਾਡੇ ਬੁਢਲਾਡੇ ਦਾ। ਇਹ ਰਤੀਏ ਨੂੰ, ਮਾਨਸਾ ਨੂੰ ਤੇ ਭਿੱਖੀ ਨੂੰ ਸੜਕਾਂ ਜਾਂਦੀਆਂ ਨੇ। ਇਹ ਹੁਣ ਅਸੀਂ ਚੱਲ ਪਏ ਭਿੱਖੀ ਵੱਲ ਨੂੰ। ਇਹ ਤੁਸੀਂ ਦੇਖ ਸਕਦੇ ਹੋ ਮੇਨ ਰੋਡ ਆ, ਇੱਥੇ ਜਿਹੜੀਆਂ ਲਾਈਟਾਂ ਚੱਲ ਰਹੀਆਂ ਨੇ ਇਹ ਉਰੇ ਉਰੇ ਨੇ, ਕੁਛ ਦੁਕਾਨਦਾਰਾਂ ਦੀਆਂ ਨੇ, ਪਰ ਰੋਡ ਦੇ ਉੱਤੇ ਇੱਕ ਵੀ ਲਾਈਟ ਨਹੀਂ ਜਿਹੜੀ ਸਰਕਾਰ ਵੱਲੋਂ ਲਾਈ ਜਾਵੇ। ਇਹ ਹੈਗਾ IT ਤੋਂ ਭਿੱਖੀ ਰੋਡ, ਜਿਹਨੂੰ ਰਤੀਆ ਰੋਡ ਵੀ ਕਹਿੰਦੇ ਨੇ। ਟਿਕਾਈ ਨਾ ਚੱਲ, ਆਪਾਂ ਲੰਬਾ ਜਾਣਾ, ਕਾਹਲੀ ਕੋਈ ਹੈ ਨਹੀਂ।
ਤੁਸੀਂ ਅੱਗੇ ਚੱਲ ਪੜੋ, ਭੇਜ ਦੀ ਲੱਗੀ
ਨਾ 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 ਕੱਢ, ਲਵੇ ਲੱਗ, ਕੱਲਾ ਨਹੀਂ ਜਾਂਦਾ ਮੈਂ, ਤੈਨੂੰ ਨਾਲ ਲੈ ਕੇ ਮਰੂੰਗਾ, ਕੱਲਾ ਨਹੀਂ ਮਰਦਾ।
ਅਸੀਂ ਨੂੰ ਨਾਲ ਹੀ ਮਰਾਂਗੇ ਚੱਲ ਕੁਛ।
ਹਾਂ, ਨਾਲ ਰਹਿ ਮੇਰੇ, ਕੋਈ ਨਹੀਂ, ਉੱਤੇ ਸੀਟ ਬੁੱਕ ਕਰਾ ਲੂੰ ਤੇਰੀ ਮੈਂ ਜਿੱਦਣ ਜਾਣਾ ਹੋਇਆ। ਲਾਈਟਾਂ ਬਹੁਤ ਪੈਂਦੀਆਂ ਨੇ, ਲਵੋ ਲੰਘਦੇ ਪਏ ਜਮਾ ਲਾਈਟ ਨੀਵੀਂ ਨਹੀਂ ਕਰਦੇ ਹੈਗੇ।
ਕਰ ਲਈ ਆਉਂਦਾ।
ਹੈਂ, ਹੋਰ ਹੋਰ ਹੀ ਪਾਸੇ ਦੱਬੀ ਆਉਂਦੇ ਨੇ। ਹੈਂ, ਅੱਜ ਸਟੇਟ ਲਾਈਟਾਂ ਚੱਲ ਰਹੀਆਂ ਨੇ, ਮੈਨੂੰ ਉਮੀਦ ਨਹੀਂ ਸੀ। ਫੋਟੋ ਸ਼ੂਟ ਕਰਨਾ, ਨਾਲੇ ਸੈਰ ਹੋ ਜੂ, ਨਾਲੇ ਫੋਟੋ ਸ਼ੂਟ ਹੋ ਜੂ। ਸਾਰਾ ਦਿਨ ਮੁੜ ਕੇ ਹੀ ਲੰਘ ਜਾਂਦਾ ਆਪਣਾ
ਮਰਜ਼ੀ ਗੱਲੀ ਗੱਲ।
ਬਿਜੀ ਲਾਈਫ 'ਚ। ਤੂੰ ਵੀ ਬੋਲ।
ਮੈਂ ਕੀ ਬੋਲਾਂ?
ਹਾਂ, ਉਹ ਤੈਨੂੰ ਨਾਲ ਸਾਲਾ ਮੈਂ ਇੱਥੇ ਲੱਤਾਂ ਕੁੱਟਣ ਨੂੰ ਲਿਆਂਦਾ।
ਮੈਂ ਤਾਂ ਤੇਰੇ ਮਗਰ ਮਗਰ ਨਾਲ ਕਿਹਨੇ ਲਗੇਗਾ, ਤੂੰ ਲੱਤਾਂ ਕੁੱਟਦਾ।
ਮੇਰੀਆਂ ਕੁੱਟਦੀਆਂ ਉੱਥੇ ਅੱਗੇ ਜਾ ਕੇ।
ਉੱਠ ਬੈ ਘੱਟ।
ਮੈਂ ਘਰੋਂ ਘੱਟੋ ਘੱਟ ਮੈਂ 2 ਕਿਲੋਮੀਟਰ ਆ ਗਿਆ। ਅੱਗੇ ਦੇਖਦੇ ਹਾਂ ਕਿੰਨਾ ਚੱਲਦਾ ਸਾਈਕਲ ਅੱਜ। ਕਿੰਨੇ ਕਿਲੋਮੀਟਰ ਆ ਗਏ ਵੀ ਆਪਾਂ?
ਇਹ ਆ ਗਏ 3 ਕਿਲੋਮੀਟਰ ਦੂਰ, ਲਗਭਗ 3 ਕਿਲੋਮੀਟਰ ਦੂਰ।
3 ਕਿਲੋਮੀਟਰ ਲਗਭਗ ਆ ਗਏ। ਇਹ ਸਾਡਾ ਠੰਡ ਦਾ ਪਹਿਲਾ ਸਾਈਕਲ ਰਾਈਡ ਹੈ।
ਠੰਡ ਦਾ ਹੱਥਾਂ ਦੀ ਤਾਂ ਕੁਲਫੀ ਜਾਊਂਗੀ।
ਹੱਥ ਸੁੰਨ ਹੋਏ ਪਏ ਨੇ। ਆ ਜਾਣਾ ਵਿੱਚ, ਤੂੰ ਕਿੱਧਰ ਹੋਈ ਜਾਣਾ?
ਸੈੱਟ ਆ ਗਿਆ ਚੱਕ।
ਇਹ ਹੈਗਾ ਜੀ ਸਾਡੇ ਸ਼ਹਿਰ ਦਾ ਬਿਆਸ ਘਰ, ਨਾਮ ਚਰਚਾ ਬਿਆਸ ਘਰ ਹੈ ਇਹ।
ਬਿਆਸ ਘਰ, ਬਿਆਸ ਘਰ।
ਹਾਂ, ਪਿੱਛੇ ਦੀਂਦਾ ਸੁਣੋ ਲਾਈਟਾਂ ਲੱਗੀਆਂ ਹੋਈਆਂ ਨੇ। ਸਾਹੋਂ ਸਾਈ ਹੋ ਗਿਆ ਕੰਮ। ਠੰਡ 'ਚ ਵੀ ਸਾਈਕਲ ਚਲਾਉਣਾ ਕਿਹੜਾ ਕਿਹੜਾ ਤਾਂ ਔਖਾ ਹੀ ਲੱਗਦਾ। ਹੋਰ ਕਿੰਨੀ ਕੁ ਗੁੰਜਾਇਸ਼ ਆ ਜਾਣ ਦੀ ਵੀ ਆਪਣੇ 'ਚ ਅੱਗੇ?
ਵੱਡੇ ਗੁਰਨਾ ਤੱਕ ਚੱਲ, ਵੱਡੇ ਗੁਰਨਾ ਤੱਕ ਬਾ ਚੱਲਦੇ ਆ।
ਚਲੋ ਦੇਖਦੇ ਹਾਂ ਕਿੰਨਾ ਕੁ ਅੱਗੇ ਜਾਇਆ ਜਾਂਦਾ। ਅੱਜ ਸਾਡਾ ਪਹਿਲਾ ਬਲੌਗ ਹੈ ਤੇ ਫਸਟ ਰਾਈਡ ਆ, ਇੰਨੀ ਲੰਬੀ ਕਰ ਰਹੇ ਆ ਜਿਹੜੀ ਅਸੀਂ। ਸ਼ਹਿਰ 'ਚ ਤਾਂ ਗੇੜੀਆਂ ਲਾਉਂਦੇ ਫਿਰੀ ਜਾਂਦੇ ਰਹਿੰਦੇ ਆ, ਸਾਈਕਲ ਤੇ ਦੇਖਦੇ ਕਿੱਥੇ ਕੁ ਤੱਕ ਜਾਂਦੇ ਆ। ਲਓ ਜੀ, ਪਹੁੰਚ ਗਏ ਸੀ। ਘੱਟੋ ਘੱਟ ਅੱਜ ਚਲਾਏ ਕਿੰਨਾ, 5 ਤੋਂ 5-7 ਕਿਲੋਮੀਟਰ ਚਲਾਏ, 5 ਕਿਲੋਮੀਟਰ ਚਲਾਏ।
5।
ਤੇ ਆ ਖੜੇ ਆਪਣੇ ਸਾਈਕਲ। ਹੁਣ ਅਸੀਂ ਆ ਗਏ ਆਪਣੇ ਘਰ ਦੇ ਨੇੜੇ। ਆਹ ਖੜਾ ਮੇਰੇ ਵਾਲਾ ਸਾਈਕਲ ਆ ਤੇ ਆਹ ਖੜਾ ਇੱਕ ਹੋਰ ਸਾਈਕਲ ਆ, ਇਹ ਦੂਜੇ ਭਾਈ ਸਾਹਿਬ ਦਾ। ਜੇ ਸਾਡੀ ਵੀਡੀਓ ਵਧੀਆ ਲੱਗੀ ਜੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।